ਇੱਕ ਹੋਰ ਕਹਾਣੀ ਹੈ ਮੇਰੀ। ਮੈਂ ਆਪਣੇ ਉਸਤਾਦ ਕੋਲੇ ਕੰਮ ਸਿੱਖ ਰਿਹਾ ਸੀ। ਮੇਰੀ ਉੱਥੇ ਉਹਦਾ ਭਰਾ ਵੀ, ਛੋਟਾ ਭਰਾ ਉਹਦਾ ਕੰਮ ਕਰਦਾ ਸੀ। ਪੰਜਾਬ ਦਾ ਕੰਪੀਟੀਸ਼ਨ ਸੀ। ਮੈਨੂੰ ਕਹਿੰਦਾ ਵੀ ਤੂੰ ਨਹੀਂ ਜਾਣਾ, ਤੂੰ ਦੁਕਾਨ ਸਾਂਭਣੀ ਹੈ ਤੇ ਮੇਰਾ ਭਰਾ ਜਾਊਗਾ। ਕਹਿੰਦਾ, ਮੈਂ ਜੀ ਕੋਈ ਨਾ, ਮੈਂ ਸਾਂਭ ਲੂੰ। ਜਿਹੜੇ ਲਵੇ ਵਾਲੇ ਸੀਗੇ, ਉਹਨਾਂ ਨੇ ਮੈਨੂੰ ਪੰਪ ਦੇ ਦੇ ਕੇ ਇੱਕ ਤੋਰਤਾ, ਕਹਿੰਦੇ ਯਾਰ ਤੇਰਾ ਹੱਥ ਇੰਨਾ ਸਾਫ਼ ਹੈ, ਤੂੰ ਜਾ। ਮੈਂ ਫਸਟ ਆ ਗਿਆ। ਪਤਾ ਨਹੀਂ ਉਹਨੂੰ ਕੀ ਖੁੰਦਕ ਚੜ੍ਹੀ, ਚਾਰ ਪੰਜ ਦਿਨਾਂ ਬਾਅਦ ਮੈਨੂੰ ਉਹਨੇ ਜੂਸ ਦੇ ਵਿੱਚ ਪਾਰਾ ਦਿੱਤਾ ਤੇ ਮੇਰੇ ਛਾਤੀ ਦੇ ਵਿੱਚ ਇਨਫੈਕਸ਼ਨ ਹੋ ਗਿਆ। ਮੈਨੂੰ ਸੰਗਰੂਰ ਰਾਏ ਡਾਕਟਰ ਦੇ ਦਾਖਲ ਕਰਵਾ ਦਿੱਤਾ। ਉੱਥੋਂ ਮੈਨੂੰ ਜਵਾਬ ਮਿਲਿਆ, ਡੀਐਮਸੀ ਦਾ ਪਰਚਾ ਕੱਟਤਾ। ਡੀਐਮਸੀ ਮੈਨੂੰ ਪਤਾ ਨਹੀਂ ਸੀ, ਮੈਂ ਬਿਲਕੁਲ ਕੋਮਾ, ਤਿੰਨ ਮਹੀਨੇ ਮੈਂ ਲਗਾਤਾਰ ਕੋਮਾ 'ਚ ਹੀ ਪਿਆ ਰਿਹਾ ਕਿਉਂਕਿ ਸਾਰੇ ਸਰੀਰ ਦੇ ਵਿੱਚ ਇਨਫੈਕਸ਼ਨ ਫੈਲ ਗਈ ਸੀ। ਵਿਸ਼ਵ ਦਾ ਪਹਿਲਾ ਬੰਦਾ ਮੈਂ ਜਿਹੜਾ ਆਪਣੇ ਪਾਰੇ ਦੇ ਨਾਲ ਬਚਿਆ। ਉੱਥੇ ਗੱਲਾਂ ਵੀ ਕਰਦੇ ਸੀਗੇ। ਪਹਿਲਾਂ ਤਾਂ ਪਤਾ ਨਹੀਂ ਸੀ ਕਿਸੇ ਨੂੰ ਲੱਗਿਆ ਵੀ ਕੀ ਚੀਜ਼ ਹੈ, ਕੀ ਲੜਿਆ, ਕੀ ਹੋਇਆ ਹੋਇਆ। ਜਦੋਂ ਮੈਨੂੰ ਹੋਸ਼ ਆ ਗਈ ਤਿੰਨਾਂ ਮਹੀਨਿਆਂ ਬਾਅਦ, ਮੇਰੇ ਗਲੂਕੋਜ਼ ਇੰਨੇ ਲੱਗੇ, ਮੇਰੇ ਨਾੜੀਆਂ ਵੀ ਨਹੀਂ ਸੀ ਕੋਈ ਰਹੀਆਂ, ਮੇਰੇ ਪੈਰਾਂ ਦੇ ਵਿੱਚੋਂ ਕੱਟ ਕੇ ਵਿੱਚ ਉਹਦੇ ਗਲੂਕੋਜ਼ ਦੀ ਨਾਲੀ ਪਾਈ ਗਈ। ਮਾਂ ਮੇਰੀ ਬਿਲਕੁਲ ਅਨਪੜ੍ਹ ਸੀ। ਉਸ ਟਾਈਮ ਪੰਜਾਬ ਬੰਦ ਬਹੁਤ ਹੁੰਦਾ ਸੀ। ਕਈ ਵਾਰੀ ਉਹ ਭੁੱਖੀ ਵੀ ਰਹੀ ਕਿਉਂਕਿ ਰੋਟੀ ਤਾਂ ਕੋਈ ਹੈ ਨਹੀਂ ਸੀ, ਢਾਬਾ ਨਹੀਂ ਸੀ ਖੁੱਲ੍ਹਾ ਕੋਈ। ਰਿਸ਼ਤੇਦਾਰ ਵੀ ਅੱਕ ਗਏ ਸੀਗੇ, ਪੰਦਰਾਂ ਪੰਦਰਾਂ ਦਿਨਾਂ ਬਾਅਦ ਜਾਣ ਲੱਗੇ, ਫਿਰ ਉਹ ਮਹੀਨੇ ਮਹੀਨੇ ਬਾਅਦ ਜਾਣ ਲੱਗੇ। ਇਕੱਲੇ ਹੀ ਹੁੰਦਾ ਸੀ ਤੇ ਮਾਂ ਮੇਰੀ ਨੂੰ ਕਹਿੰਦੀ, ਮਾਂ ਮੰਮੀ ਤੂੰ ਨਾ ਜਾਈਂ ਪਰੇ, ਵੀ ਮੈਂ ਤੇਰੇ ਗੋਦੀ 'ਚ ਹੀ ਮਰਨਾ ਚਾਹੁੰਦਾ। ਇੱਕ ਵਾਰ ਮੈਨੂੰ ਜ਼ਿਆਦਾ ਇਨਫੈਕਸ਼ਨ ਹੋ ਗਈ, ਡਾਕਟਰਾਂ ਨੇ ਮੈਨੂੰ ਜਵਾਬ ਦੇਤਾ, ਕਹਿੰਦੇ ਵੀ ਡੈੱਡ ਬੋਡੀ ਦਾ ਕਰਾਰ ਦਿੱਤਾ ਡੀਐਮਸੀ ਦੇ ਵਿੱਚ। ਸਹੁਰੇ ਵੀ ਫੋਨ ਕਰਤਾ ਮੇਰੇ, ਮੇਰੇ ਨਾਲ ਮੁੰਡਾ ਸੀ ਮੇਰੀ ਮਾਸੀ ਦਾ, ਉਹਨੇ ਫੋਨ ਕਰਤਾ ਵੀ ਐਂ ਕਰਕੇ ਵੀ ਚੇਤਾ ਦਾ ਡੈਥ ਹੋ ਗਈ ਉਹਦੀ, ਵੀ ਤੁਸੀਂ ਕੱਪੜੇ ਸਮਿਆ ਲਓ। ਉਹਨਾਂ ਨੇ ਸਹੁਰਿਆਂ ਨੇ ਚਲੋ ਕਿਸੇ ਨੂੰ ਦੱਸਿਆ ਨਹੀਂ ਅਜੇ, ਮੰਮੀ ਨੂੰ ਵੀ ਦੱਸਿਆ ਨਹੀਂ ਕਿਸੇ ਨੇ, ਫਾਦਰ ਸਾਹਿਬ ਨੂੰ ਪਤਾ ਸੀਗਾ। ਤੇ ਚਲੋ ਪਾਠ ਕਰ ਰਹੇ ਸੀ ਮੰਮੀ। ਉਹ ਕੁਦਰਤੀ ਸਾਡੇ ਪਿੰਡ ਇੱਕ ਫਕੀਰ ਹੁੰਦਾ ਸੀ ਸਤਿਗੁਰ, ਸਾਡੇ ਕਾਫੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਾਫੀ ਉਹਨਾਂ ਦਾ ਨਾਂ ਸੀਗਾ। ਮੈਂ ਛੋਟਾ ਹੁੰਦਾ ਜਦੋਂ ਤੋਂ ਕੈਂਚੀ ਚਲਾਉਣ ਜਾਣਦਾ ਸੀਗਾ, ਉਹਨਾਂ ਦੀ ਕਦੇ ਰੋਟੀ ਨਹੀਂ ਖੰਝਾਈ ਸੀ ਮੈਂ। ਪਹਿਲਾਂ ਉਹਨਾਂ ਦੀ ਰੋਟੀ ਦੇ ਕੇ ਆਉਣੀ, ਫਿਰ ਮੈਂ ਸਕੂਲ ਜਾਣਾ, ਕਾਲਜ ਜਾਣਾ, ਤੀਜੀ ਤੋਂ ਲੈ ਕੇ ਮੈਨੂੰ ਲੱਗਦਾ ਵੀ ਬੀਏ ਤੱਕ। ਤੇ ਉਹਨਾਂ ਨਾਲ ਮੇਰਾ ਬੜਾ ਮੋਹ ਸੀਗਾ। ਉਹ ਉਹ ਸਿਆਲਾਂ ਦੇ ਵਿੱਚ ਵੀ ਇਕੱਲਾ ਕੱਛਾ ਪਾਉਂਦੇ ਸੀਗੇ ਤੇ ਉਹ ਫਕੀਰ ਸੀਗੇ, ਰੱਬ ਨਹੀਂ ਸਮਝਦੇ ਸੀ ਆਪਣੇ ਆਪ ਨੂੰ, ਗਾਲਾਂ ਕੱਢਦੇ ਜਿਹੜਾ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਸੀ। ਪਿੰਡ ਦੀਆਂ ਬੁੜੀਆਂ ਉਹਨੂੰ ਕਹਿੰਦੀਆਂ, ਸਤਿਗੁਰ ਜੀ ਵੀ ਚੇਤੇ ਤਾਂ ਪੂਰਾ ਹੋ ਗਿਆ, ਵੀ ਉਹ ਨਹੀਂ ਬਚਦਾ ਹੈਗਾ, ਵੀ ਉਹ ਬੜਾ ਸੀਰੀਅਸ ਹੈ, ਵੀ ਕਹਿੰਦੇ ਨੇ ਵੀ ਵਿੱਚ ਤਾਂ ਵੀ ਪੂਰਾ ਹੋ ਗਿਆ, ਵਿੱਚ ਹੀ ਅਜੇ ਕਹਿੰਦੇ ਨੇ ਵੀ ਸੀਰੀਅਸ ਹੈ। ਕਹਿੰਦਾ ਉਹਨੂੰ ਸਾਲੇ ਨੂੰ ਕੁਝ ਨਹੀਂ ਹੁੰਦਾ, ਕਹਿੰਦਾ ਸਾਰੇ ਟੱਬਰ ਨੂੰ ਮੋਢਾ ਦੇ ਕੇ ਮਰੂਗਾ।
ਮੇਰਾ ਬੈੱਡ ਨੰਬਰ ਬਾਈ ਸੀ। ਜਦੋਂ ਮੈਂ ਉਸ ਵਿੱਚ ਪਿਆ ਸੀਗਾ ਪੋਸਟਮਾਰਟਮ ਦੇ ਕਮਰੇ ਦੇ ਵਿੱਚ, ਇੱਕ ਆਇਆ ਪੋਸਟਮਾਰਟਮ ਵਾਸਤੇ, ਮੇਰਾ ਨਾ ਉਹਨਾਂ ਨੇ ਪੈਰ ਹਿਲਦਾ ਵੇਖ ਲਿਆ, ਉਹਨੇ ਰੌਲਾ ਪਾਤਾ, ਕਹਿੰਦਾ ਵੀ ਬਾਈ ਨੰਬਰ ਵਾਲਾ ਜਿਉਂਦਾ ਹੈ। ਮੈਨੂੰ ਖਿੱਚ ਧੂ ਕੇ ਸਿੱਧਾ ਉਹਨੇ ਆਪਰੇਸ਼ਨ ਥੀਏਟਰ 'ਚ ਲੈ ਗਏ। ਉਦੋਂ ਬਾਅਦ ਫਿਰ ਕੀ ਹੋਇਆ, ਮੇਰਾ ਬਲੱਡ ਨਾ ਮਿਲੇ, ਏ ਬੀ ਨੈਗੇਟਿਵ। ਕੁਦਰਤੀ ਉਹਨਾਂ ਨੇ ਨਾਲ ਦੀ ਨਾਲ ਹੀ ਦੂਰਦਰਸ਼ਨ ਨੂੰ ਫੋਨ ਕੀਤਾ, ਉਹਨਾਂ ਨੇ ਚਾੜਤਾ ਉੱਤੇ ਦੂਰਦਰਸ਼ਨ ਦੇ ਉੱਤੇ ਕੋਈ ਬੈਠਾ ਸੀ ਬੈਂਕ ਮੈਨੇਜਰ, ਉਹਦਾ ਇਹ ਵੀ ਨੈਗੇਟਿਵ ਸੀ। ਚਲੋ ਜਦੋਂ ਕਹਿੰਦੇ ਹੁੰਦੇ ਨੇ ਵਧੀ ਹੁੰਦੀ ਹੈ, ਉਹ ਮੇਰੇ ਬਲੱਡ ਲੱਗ ਗਿਆ ਜੀ। ਤੇ ਮੇਰਾ ਆਪਰੇਸ਼ਨ ਬੋਬੀ ਜੌਲ ਸੀ ਡਾਕਟਰ ਕੇਰਲਾ ਦਾ, ਤੇ ਉਹਨੇ ਕਿਹਾ ਵੀ ਕਹਿੰਦੇ ਵੀ ਆਪਰੇਸ਼ਨ ਸਫਲ ਹੋ ਗਿਆ। ਤੇ ਮੇਰੇ ਜਿਹੜਾ ਉਹ ਪਾਰਾ ਸੀ ਮੇਰੀ ਇਹ ਲੱਤ 'ਚ ਚਲਾ ਗਿਆ ਸੀ, ਮੇਰੇ ਦਿਲ 'ਚ ਨਹੀਂ ਚਲਾ ਗਿਆ, ਉਹ ਸਾਈਡ ਦੇ ਉੱਤੋਂ। ਅੱਜ ਵੀ ਮੇਰੀ ਜਿਹੜੀ ਇਹ ਲੱਤ ਹੈ ਸਾਰੀ ਆਹ ਇੰਨੀ ਕਲਮ ਪਾਈ ਹੋਈ ਹੈ, ਇਹ ਇੰਨੀ ਚੀਜ਼ ਨਕਲੀ ਹੈ। ਸੋ ਉੱਥੇ ਮੈਂ ਬਚ ਗਿਆ। ਛੇ ਮਹੀਨਿਆਂ ਬਾਅਦ ਮੈਨੂੰ ਛੁੱਟੀ ਮਿਲੀ। ਜਦੋਂ ਮੈਂ ਦੇਖ ਮੈਂ ਉੱਥੇ ਸੂਰਜ ਨਹੀਂ ਸੀ ਦੇਖਿਆ, ਛੇ ਮਹੀਨੇ ਬਾਅਦ ਦੇਖਿਆ, ਮੈਨੂੰ ਵਧੀਆ ਵਧੀਆ ਲੱਗਿਆ। ਉਸ ਤੋਂ ਬਾਅਦ ਮੈਂ ਬੈਠੇ ਹੀ ਰਿਹਾ ਕਰਾਂ, ਫੌੜੀਆਂ ਤੇ ਤੁਰਦਾ ਸੀ। ਛੇ ਮਹੀਨੇ ਮੈਂ ਫੌੜੀਆਂ ਤੇ ਤੁਰਿਆ, ਮੈਂ ਹੌਸਲਾ ਨਹੀਂ ਸੀ ਹਾਰਿਆ। ਮੈਂ ਮੇਰੀ ਮੰਮੀ ਨੂੰ ਕਿਹਾ, ਮਾਂ ਮੈਨੂੰ ਕੈਨਵਸ ਤਿਆਰ ਕਰਕੇ ਦੇ ਦਿਓ, ਮੈਨੂੰ ਬਰੱਸ਼ ਲਿਆ ਦਿਓ ਤੇ ਮੈਨੂੰ ਰੰਗ ਦੇ ਦਿਓ। ਮੈਂ ਬੈਠਾ ਬੈਠਾ ਪੇਂਟਿੰਗ ਕਰੀ ਗਿਆ। ਸਾ ਇੱਕ ਸਾਲ ਮੈਂ ਲਗਾਤਾਰ ਕੰਪੀਟੀਸ਼ਨ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਇੰਡੀਆ ਲੈਵਲ ਦੇ ਦੀਆਂ। ਮੈਂ ਪੋਰਟਰੇਟ ਲੈਂਡਸਕੇਪ ਬਣਾਈ ਜਾਇਆ ਕਰਾਂ, ਮੇਰੀ ਪ੍ਰੈਕਟਿਸ ਹੋਈ ਗਈ, ਹੋਰ ਤਾਂ ਮੇਰੇ ਕੋਲ ਕੋਈ ਕੰਮ ਨਹੀਂ ਸੀ। ਛੇ ਵਜੇ ਤੋਂ ਲੈ ਕੇ ਬੈਠੇ ਹੀ ਰਿਹਾ ਕਰਾਂ, ਛੇ ਵਜੇ ਤੋਂ ਲੈ ਕੇ ਸ਼ਾਮ ਤੱਕ ਮੈਂ ਸਾਰੀ ਦਿਹਾੜੀ ਪੇਂਟਿੰਗ ਹੀ ਕਰੀ ਜਾਂਦਾ ਸੀ। ਕਦੇ ਸਿੱਖ ਇਤਿਹਾਸ, ਮੈਂ ਕਹਿੰਦਾ ਵੀ ਕੈਨਵਸ ਮੈਨੂੰ ਤਿਆਰ ਕਰ ਕਰਕੇ ਦੇ ਦਿੰਦੇ, ਤੇ ਇਹਨਾਂ ਨੂੰ ਪਤਾ ਲੱਗਿਆ ਸੀ ਮੇਰੇ ਬ੍ਰਦਰਾਂ ਨੂੰ ਮੈਨੂੰ ਕੈਨਵਸ ਤਿਆਰ ਕਰਕੇ ਦੇ ਦਿੰਦੇ ਸੀ। ਫਿਰ ਮੈਂ ਫੌੜੀਆਂ ਦੇ ਉੱਤੇ ਕਲਕੱਤੇ ਕੰਪੀਟੀਸ਼ਨ ਹੋਇਆ ਸੀ। ਪਹਿਲਾਂ ਮੈਨੂੰ ਕਹਿੰਦੇ ਤੂੰ ਜਾ ਨਾ ਵੀ ਤੇਰੇ 'ਚ ਜਾਨ ਨਹੀਂ ਹੈਗੀ। ਮੈਂ ਕਿਹਾ ਨਾ, ਕੰਪੀਟੀਸ਼ਨ ਤਾਂ ਮੈਂ ਲੜੂੰਗਾ। ਮੇਰੇ ਨਾਲ ਭੇਜਤਾ ਮੁੰਡਾ ਇੱਕ ਹੋਰ, ਅਸੀਂ ਗੱਡੀ 'ਚ ਹੀ ਗਏ ਔਰ ਉੱਥੇ ਮੈਂ ਕੰਪੀਟੀਸ਼ਨ ਲੜਿਆ। ਮੈਂ ਕਿਹਾ ਯਾਰ ਚੱਲ ਚੱਲੀਏ, ਇੱਥੇ ਆਪਾਂ ਨੂੰ ਕਿਹੜਾ ਪੁੱਛਦਾ। ਕਹਿੰਦਾ ਨਹੀਂ ਯਾਰ ਗੁਰਚੇਤ ਦੇਖ ਤਾਂ ਲੈਂਦੇ, ਮਾੜਾ ਜਿਹਾ ਖੜ ਜਾ। ਮੈਂ ਅਸੀਂ ਮੈਂ ਫੇਰ ਅੱਗੇ ਲੰਘ ਗਿਆ। ਕਹਿੰਦਾ ਆ ਜਾ ਯਾਰ। ਜਦੋਂ ਦੇਖਿਆ ਮੇਰਾ ਨਾਮ ਪਹਿਲੇ ਨੰਬਰ ਤੇ, ਉਦੋਂ ਬੜੀ ਖੁਸ਼ੀ ਸੰਭਾਲੀ ਨਾ ਗਈ। ਫਿਰ ਮੈਂ ਆਪਣੀ ਆਰਟ ਗੈਲਰੀ ਸੰਗਰੂਰ ਦੇ ਵਿੱਚ ਬਣਾਈ। ਮੈਨੂੰ ਲੱਗਦਾ ਵੀ ਪੰਜ ਛੇ ਹਜ਼ਾਰ ਪੋਰਟਰੇਟ ਲੈਂਡਸਕੇਪ ਬਣਾਏ ਤੇ ਨਾਲ ਨਾਲ ਮੇਰਾ ਫਿਲਮਾਂ ਦਾ ਕੰਮ ਚੱਲਦਾ ਹੁੰਦਾ ਸੀ। ਫਿਰ ਮੈਂ ਮੇਰਾ ਫਿਲਮਾਂ ਦਾ ਕੰਮ ਜ਼ਿਆਦਾ ਹੋ ਗਿਆ, ਮੈਂ ਉੱਧਰੋਂ ਮੇਰਾ ਰੁਝਾਨ ਚਿੱਤਰਕਾਰੀ ਦੇ ਵਿੱਚੋਂ ਘਟ ਗਿਆ। ਇਸੇ ਕਰਕੇ ਮੇਰੇ ਨਾਂ ਦੇ ਨਾਲ ਜਿਹੜਾ ਚਿੱਤਰਕਾਰ ਲੱਗਿਆ।